ਜਵੈਲਰਸ ਦੀ ਦੁਕਾਨ ਦੇ ਉੱਤੇ ਅਜਿਹੀ ਲੁੱਟ ਨੂੰ ਵਾਰਦਾਤ ਦੇਣ ਦੇ ਲਈ ਇਹ ਨੌਜਵਾਨ ਆਉਂਦੇ ਨੇ ਕਸਟਮਰ ਬਣ ਕੇ, ਇਸ ਤਰੀਕੇ ਦੇ ਨਾਲ ਇਹ ਚੋਰੀ ਕਰਨ ਦੀ ਨੀਅਤ ਦੇ ਨਾਲ ਆਉਂਦੇ ਨੇ। ਤੁਸੀਂ ਇਹ ਪੂਰਾ ਮਾਮਲਾ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਜੁਗਾੜ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਕਿਵੇਂ ਅਸੀਂ ਲੁੱਟ ਦੀ ਵਾਰਦਾਤ ਨੂੰ ਇਸ ਤਰੀਕੇ ਦੇ ਨਾਲ, ਇਸ ਸਮਝਦਾਰੀ ਦੇ ਨਾਲ ਅੰਜਾਮ ਦੇ ਕੇ ਇੱਥੋਂ ਦੀ ਬਾਹਰ ਨਿਕਲ ਜਾਵਾਂਗੇ। ਲੇਕਿਨ ਜਦੋਂ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਤਾਂ ਇਹ ਲੁਟੇਰੇ ਉੱਥੋਂ ਦੀ ਭੱਜ ਜਾਂਦੇ ਨੇ। ਜੀ ਹਾਂ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿਸ ਦੇ ਵਿੱਚ ਦਿਨ ਦਿਹਾੜੇ ਲੁੱਟ ਦੀ ਘਟਨਾ ਸਾਹਮਣੇ ਆਈ ਹੈ। ਤਾਜ਼ਾ ਮਾਮਲਾ ਵਿਪਨ ਜੁਐਲਰਸ ਦੀ ਦੁਕਾਨ ਤੋਂ ਸਾਹਮਣੇ ਆਇਆ, ਜਿੱਥੇ ਦੋ ਨਕਾਬਪੋਸ਼ ਗਾਹਕ ਬਣ ਕੇ ਦੁਕਾਨ ਦੇ ਵਿੱਚ ਵੜਦੇ ਨੇ, ਜਿੱਥੇ ਇਹ ਨੌਜਵਾਨ ਗਹਿਣੇ ਦੇਖਣੇ ਸ਼ੁਰੂ ਕਰਦੇ ਨੇ, ਜੋ ਕਿ ਲੁਟੇਰੇ ਹੁੰਦੇ ਨੇ, ਨਕਾਬਪੋਸ਼ ਲੁਟੇਰੇ ਜੋ ਕਿ ਗਾਹਕ ਬਣ ਕੇ ਇਸ ਦੁਕਾਨ ਦੇ ਵਿੱਚ ਆਉਂਦੇ ਨੇ, ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਨੇ ਮਹਿਲਾ ਦੇ ਉੱਤੇ ਪਿਸਟਲ ਦੇ ਨਾਲ ਤੇ ਚਾਂਦੀ ਲੁੱਟਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਹੰਗਾਮਾ ਹੋ ਜਾਂਦਾ, ਜਿਸ ਕਰਕੇ ਲੁਟੇਰੇ ਵਾਰਦਾਤ ਨੂੰ ਅੰਜਾਮ ਦਿੱਤੇ ਬਿਨਾਂ ਹੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਘਟਨਾ ਦੀ ਸੂਚਨਾ ਜੁਐਲਰਸ ਦੁਆਰਾ ਪੁਲਿਸ ਨੂੰ ਦੇ ਦਿੱਤੀ ਗਈ। ਮੌਕੇ ਦੇ ਉੱਤੇ ਪਹੁੰਚੀ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ। ਉੱਥੇ ਹੀ ਪੀੜਤ ਜੁਐਲਰ ਵਿਪਿਨ ਵਰਮਾ ਨੇ ਦੱਸਿਆ ਕਿ ਦੋ ਨੌਜਵਾਨ ਉਸ ਦੀ ਦੁਕਾਨ ਦੇ ਵਿੱਚ ਆਉਂਦੇ ਨੇ, ਚਾਂਦੀ ਦੇ ਬ੍ਰੇਸਲੇਟ ਦਿਖਾਣ ਦੇ ਲਈ ਕਹਿੰਦੇ ਨੇ। ਉੱਥੇ ਪੀੜਤ ਨੇ ਦੱਸਿਆ ਕਿ ਚਾਂਦੀ ਦੇ ਦੋ ਸੈੱਟ ਦੇਖਣ ਤੋਂ ਬਾਅਦ ਇਹਨਾਂ ਨੌਜਵਾਨਾਂ ਦੇ ਉੱਤੇ ਸਾਨੂੰ ਸ਼ੱਕ ਹੋਣ ਲੱਗਦਾ ਹੈ, ਜਿਸ ਤੋਂ ਬਾਅਦ ਉੱਥੇ ਹੀ ਇਹ ਗਹਿਣੇ ਦਿਖਾਣ ਨੂੰ ਲੈ ਕੇ ਕਹਿੰਦੇ ਨੇ। ਇਸ ਦੌਰਾਨ ਲੁਟੇਰੇ ਉਹਨਾਂ ਦੀ ਪਤਨੀ ਦੇ ਉੱਤੇ ਪਿਸਤੌਲ ਦੇ ਨਾਲ ਅ, ਜਿਹੜਾ ਹੈ ਧਮਕੀ ਦੇਣ ਦੀ ਕੋਸ਼ਿਸ਼ ਕਰਦੇ ਨੇ ਕਿ ਸ਼ੋਰ ਨਾ ਮਚਾਇਓ, ਸਾਡੀ ਗੱਲ ਮੰਨਿਓ। ਤੇ ਇਸ ਤੋਂ ਬਾਅਦ ਅ, ਬਹਾਦਰੀ ਦਿਖਾਉਂਦੇ ਹੋਏ ਵਿਪਨ ਦੇ ਵੱਲੋਂ ਉੱਥੇ ਲੁਟੇਰਿਆਂ ਦਾ ਸਾਹਮਣਾ ਕੀਤਾ ਜਾਂਦਾ ਤੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਲੁਟੇਰੇ ਅ, ਡਰ ਕੇ ਮੌਕੇ ਤੋਂ ਪੈਦਲ ਹੀ ਫਰਾਰ ਹੋ ਜਾਂਦੇ ਨੇ। ਲੁਟੇਰੇ ਮੂੰਹ ਢੱਕ ਕੇ ਉੱਥੇ ਆਉਂਦੇ ਨੇ। ਘਟਨਾ CCTV ਦੇ ਵਿੱਚ ਕੈਦ ਹੋ ਚੁੱਕੀ ਹੈ। ਮੌਕੇ ਦੇ ਉੱਤੇ ਪਹੁੰਚੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਪੀੜਤ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ, ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਵੀ ਦਰਜ ਕੀਤਾ ਜਾਏਗਾ।
ਹੋਇਆ ਕੀ ਹੈ ਜੀ? ਹਾਂਜੀ।
ਪੂਜਾ ਵਰਮਾ ਨਾਮ ਹੈ ਜੀ। ਦੋ ਬੰਦੇ ਆਏ ਸੀ, ਇੱਕ ਉਸ ਡੋਰ ਤੋਂ ਆਏ ਸੀ, ਇੱਕ ਉਸ ਡੋਰ ਤੋਂ ਆਏ ਸੀ।
ਜੀ।
ਆ ਕੇ ਇਹਨਾਂ ਨੂੰ ਕਹਿੰਦੇ ਕਿ ਮੈਨੂੰ ਸਾਨੂੰ ਬ੍ਰੈਸਲੇਟ ਦਿਖਾਓ।
ਹੂੰ।
ਤੇ ਇਹਨਾਂ ਨੇ ਦੋ ਨਿਕਾਲ ਕੇ ਚਾਂਦੀ ਦੇ ਬ੍ਰੈਸਲੇਟ ਦਿਖਾਏ।
ਜੀ।
ਤੇ ਕਹਿੰਦਾ ਨਹੀਂ, ਇਸ ਤੋਂ ਹੋਰ। ਇਹਨਾਂ ਨੇ ਰੱਖ ਲਿੱਤੇ ਬਾਅਦ ਵਿੱਚ ਅੰਦਰ।
ਜੀ।
ਕਹਿੰਦੇ ਰੱਖੇ ਕਿਉਂ, ਸਾਨੂੰ ਦਿਖਾਓ। ਇਹ ਕਹਿੰਦੇ ਨਹੀਂ, ਤੁਸੀਂ ਕੱਲ ਆਈਓ।
ਹੂੰ। ਹੂੰ।
ਉਹਨੇ ਉੱਧਰ ਹੋ ਕੇ ਇੱਕ ਬੰਦੇ ਨੇ ਰਿਵੋਲਵਰ ਨਿਕਾਲਤੀ, ਕਹਿੰਦਾ ਚੁੱਪ ਰਹੀਓ ਤੇ ਜੋ ਹੈਗਾ ਨਿਕਾਲ ਦਿਓ। ਇਹਨਾਂ ਨੂੰ ਇਹਨਾਂ ਨੇ ਦੇਖ ਲਿਆ, ਇੱਧਰ ਵੀ ਨਿਕਾਲ ਦਿੱਤੀ ਰਿਵੋਲਵਰ।
ਹੂੰ।
ਦੋਨਾਂ ਨੂੰ ਉੱਪਰੋਂ ਦੀ ਛਾਲ ਮਾਰ ਕੇ ਫੜ ਕੇ ਤੇ ਧੱਕਾ ਮਾਰਿਆ ਬਾਹਰ।
ਅੱਛਾ ਜੀ।
ਹਾਂਜੀ, ਤੇ ਬਚਾਅ ਹੋ ਗਿਆ, ਲੇਕਿਨ ਅੱਜ ਹੋਣਾ ਨਹੀਂ ਸੀ ਜਿਹਦਾ ਦੋਨਾਂ ਦੇ ਰਿਵੋਲਵਰ ਦੋਨਾਂ ਨੇ ਸਾਨੂੰ ਕਰ ਦਿੱਤੇ ਆ।
ਤੇ ਹੂੰ, ਕਿੱਦਾਂ ਦੇਖਦੇ ਹੋ ਕਿ ਦਿਨ ਦਿਹਾੜੇ ਇਹ ਲੁੱਟ ਦੀਆਂ ਵਾਰਦਾਤਾਂ ਵਧ ਰਹੀਆਂ ਨਜ਼ਰ ਆ ਰਹੀਆਂ, ਪੁਲਿਸ ਪ੍ਰਸ਼ਾਸਨ ਕਿਤੇ ਸੁੱਤੀ ਪਈ ਲੱਗਦੀ ਹੈ?
ਹਾਂਜੀ।
ਇਹੀ ਚੀਜ਼ ਹੈ, ਤਾਂ ਹੀ ਤਾਂ ਦੇਖੋ ਕ- ਕਦੀ ਕਿਤੇ ਹੁੰਦੀ ਹੈ ਸੁਨਿਆਰੇ ਦੀ ਲੁੱਟ- ਦੁਕਾਨ ਲੁੱਟੀ ਜਾ ਰਹੀ, ਕਦੀ ਕਿਤੇ। ਇਹ ਤਾਂ ਕਹਿੰਦੇ ਨਾ ਭਗਵਾਨ ਵੱਲੋਂ ਬਚਾਅ ਹੋ ਗਿਆ, ਨਹੀਂ ਤੇ ਕੁਝ ਵੀ ਹੋ ਸਕਦਾ ਸੀਗਾ।
ਜਿੱਦਾਂ ਕਿ ਤੁਹਾਡੇ ਹਸਬੈਂਡ ਵੱਲੋਂ ਦਲੇਰੀ ਨਿ- ਕੀਤੀ ਗਈ ਹੈ, ਕੋਈ ਇਹ ਉਹਨਾਂ ਦੇ ਅ,
ਹਾਂਜੀ, ਇਹਨਾਂ ਵੱਲੋਂ ਦਲੇਰੀ ਹੈ। ਇਹਨਾਂ ਨੇ ਬੰਦੂਕ ਦਾ ਉਹ ਡਰ ਨਹੀਂ ਦਿਖਾਇਆ, ਕਹਿੰਦੇ ਚੱਲ ਤੂੰ ਮਾਰ ਨਹੀਂ ਮਾਰ ਲੈ, ਦੇਖਾ ਜਾਏਗਾ, ਅੱਜ ਤੈਨੂੰ ਛੱਡਣਾ ਨਹੀਂ ਹੈ
ਆਪਣੀ ਲੋਕੇਸ਼ਨ ਸ਼ਾਸਤਰੀ ਨਗਰ ਹੈ, ਆਦਰਸ਼ ਨਗਰ ਦੇ ਕੋਲ
ਹੂੰ
ਬਸ।
ਹੈ ਸ਼ਾਸਤਰੀ ਨਗਰ।
ਤੇ ਅ, ਮੂੰਹ ਢਕੇ ਸੀ ਤੇ ਬ- ਅ, ਕਿ ਬਾਈਕ ਤੇ ਆਏ- ਕਿੱਦਾਂ ਆਏ ਸੀਗੇ ਉਹ?
ਇਹ ਨਾ ਆਇਆ ਤਾਂ ਨਹੀਂ ਪਤਾ ਕਿਉਂਕਿ ਕਿੱਧਰੋਂ ਆਏ ਕਿੱਧਰੋਂ ਆਇਆ, ਮੂੰਹ ਢੱਕੇ ਹੋਏ ਸੀਗੇ, ਲੋਈ ਦੇ ਨਾਲ ਆਪਣਾ ਸਾਰਾ ਕੁਝ ਕਵਰ ਕੀਤਾ ਹੋਇਆ ਸੀਗਾ ਕਿ
ਹਾਂਜੀ, ਆਦਰਸ਼ ਨਗਰ ਦੇ ਕੋਲ ਹੈ।
ਹੂੰ।
ਬੰਦੂਕ ਪਤਾ ਹੀ ਨਹੀਂ ਸੀ ਚੱਲ ਰਹੀ ਹੈ, ਤਾਂ ਬਾਅਦ ਵਿੱਚ ਉਹਨਾਂ ਨੇ ਦਿਖਾਈ ਤਾਂ ਪਤਾ ਚੱਲਿਆ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਹੋ ਕਿ ਜਿਹੜਾ ਦਿਨ ਦਿਹਾੜੇ ਵਾਲੇ ਚਹਿਲ ਪਹਿਲ ਵਾਲਾ ਇਲਾਕਾ ਵਾ,
ਕੋਤਵਾਲ ਚੌਂਕ ਵੱਲੋਂ ਆਏ, ਆਦਰਸ਼ ਨਗਰ ਆਇਓ, ਕਿਸੇ ਨੂੰ ਪੁੱਛ ਲਓ।
ਹਾਂਜੀ।
ਜਿਹੜੇ ਲੁੱਟ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ, ਲਾਅ ਐਂਡ
ਚਿੱਚੀ ਬੋਸ ਆਂਦਾ,
ਹਾਂਜੀ।
ਆਰਡਰ ਦੀਆਂ ਧੱਜੀਆਂ ਉੱਡਦੀਆਂ ਨਜ਼ਰ ਆ ਰਹੀਆਂ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਕਿ ਇੱਕ ਤੁਸੀਂ ਸ਼ਾਪ ਤੇ ਬੈਠੇ ਹੋ, ਚੱਲਦਾ ਮਿਲਦਾ ਰਾਹ ਰਾਹ ਹੈਗਾ,
ਲੈਫਟ ਸਾਈਡ ਅੰਦਰ ਆਇਓ, ਟਰਨ ਕਰਕੇ। ਹਾਂ ਹਾਂ, ਰੋਡ ਲੈਫਟ ਸਾਈਡ ਅੰਦਰ ਮੁੜੀ, ਉਹ ਸਿੱਧਾ
ਹਾਂਜੀ।
ਇਹੀ ਜੇ ਕੋਈ ਬੰਦਾ ਘਰ ਦੇ ਵਿੱਚ ਹੋਵੇ ਤੇ ਉਹਨਾਂ ਨਾਲ ਕਾ- ਵਾਰਦਾਤ ਹੋ ਜਾਂਦੀ,
ਹੀ ਆ ਜਾਓ। ਮੇਰੀ ਦੁਕਾਨ ਤੋਂ ਇੱਕ ਕਿਲੋਮੀਟਰ ਹੋਣੀ ਅੱਗੇ ਦੁਕਾਨ, ਉੱਥੇ ਹੈ ਦੁਕਾਨ
ਮੈਂ ਦੇਖੋ ਭਾਈ ਸਾਹਿਬ, ਮੈਂ
ਕੌਣ ਜ਼ਿੰਮੇਵਾਰ ਹੈ?
ਸ਼ਾਸਤਰੀ ਨਗਰ।
ਕਦੀ ਇੱਥੇ ਸ਼ਾਪ ਤੇ ਨਹੀਂ ਆਂਦੀ, ਅੱਜ ਨੈਚੁਰਲੀ ਪਤਾ ਨਹੀਂ ਕਿਉਂ ਭਗਵਾਨ ਦੀ ਮਿਹਰ ਹੈ ਕਿ ਮੈਂ ਆ ਗਈ
ਤੁਸੀਂ ਲੋਕੇਸ਼ਨ ਲਗਾ ਲਓ ਵਿਪਨ ਜੁਐਲਰ ਦੇ, ਤੁਸੀਂ ਮੇਰੀ ਦੁਕਾਨ ਤੇ ਪਹੁੰਚੋਗੇ।
ਹੂੰ ਹੂੰ
ਤੇ ਚਲੋ ਨਾਲ ਸੀਗੀ, ਨਹੀਂ ਜੇ ਇਕੱਲੇ ਹੁੰਦੇ ਫਿਰ ਪਤਾ ਹੀ ਨਹੀਂ ਕੀ ਹੋਣਾ ਸੀ ਕੀ ਨਹੀਂ ਹੋਣਾ ਸੀਗਾ, ਕੁਝ ਨਹੀਂ
ਵਿਪਨ ਜੁਐਲਰ ਦੀ। ਠੀਕ ਹੈ ਜੀ,
ਤੇ ਪ੍ਰਸ਼ਾ ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਹੋ?
ਪਤਾ। ਜੋ ਮੇਰੇ ਹਸਬੰਡ ਨੇ ਕਿਹਾ ਵਾ ਇੱਕ ਰਿਵੋਲਵਰ ਹੋਣੀ ਚਾਹੀਦੀ ਬੰ- ਇਹਨਾਂ ਨੂੰ ਦੇਣੀ ਚਾਹੀਦੀ ਆਪਣੇ ਬਚਾਅ ਵਾਸਤੇ ਤੇ ਦੋ ਬੰਦੇ ਇੱਥੇ ਖੜਾਏ ਜਾਣ।
ਆਪੇ ਬਚਾ ਲਓ।
ਇਹ ਦੇਖੋ ਸਾਡੇ ਵਾਸਤੇ ਨਹੀਂ ਹੈ, ਸਾਰੀ ਦੁਨੀਆ ਵਾਸਤੇ ਹੈ।
ਠੀਕ।
ਹਾਂਜੀ।
ਸੂਚਨਾ ਆਈ ਸੀਗੀ ਜੀ?
ਸੂਚਨਾ ਤੇ ਮੈਨੂੰ ਹੁਣੇ ਮਿਲੀ ਆ ਤੇ ਮੌਕੇ ਤੇ ਅਸੀਂ ਪਹੁੰਚ ਕੇ ਕੰਟਰੋਲ ਤੋਂ ਕਾਲ ਆਈ ਹੈ
ਇੱਕ ਮਿੰਟ ਖੜ੍ਹ। ਹੂੰ
ਜੀ।
ਵੀ ਕੋਈ ਦੋ ਕੁ ਮੁੰਡੇ ਤੇ ਇਹਨਾਂ ਨੇ ਆਪਣੇ ਮੂੰਹ ਬੰਨੇ ਸੀ, ਇੱਕ ਸੁਨਿਆਰੇ ਦੀ ਦੁਕਾਨ ਤੇ ਇੰਟਰ ਹੋਏ ਕੋਈ ਸਮਾਨ ਲੈਣ ਵਾਸਤੇ, ਤੇ ਉਹਨਾਂ ਨੇ ਸਮਾਨ ਦਿਖਾਉਂਦੇ ਰਹੇ ਵੈਸੇ, ਤੇ ਇੱਕਦਮ ਉਹਨਾਂ ਨੇ ਰਿਵਾਲਵਰ ਕੱਢ ਕੇ ਲੇਡੀਜ਼ ਦੇ ਰੱਖਿਆ ਤੇ ਫਟਾਫਟ ਉਹ ਕਾਊਂਟਰ ਤੋਂ ਉਹਨਾਂ ਦੇ ਹਸਬੰਡ ਨੇ ਛਾਲੀ ਮਾਰ ਕੇ ਦੋਨਾਂ ਨੂੰ ਧੱਕਾ ਮਾਰਿਆ।
ਜੀ। ਹੂੰ ਹੂੰ
ਜੀ।
ਹੂੰ
ਉਹ ਜਿਹਨੇ ਦੋਨੇ ਪੈਦਲ ਸੀ, ਉਹ ਇੱਧਰਲੇ ਰੋਡ ਨੂੰ ਭੱਜੇ ਆ।
ਹੂੰ
ਐਸਐਚਓ ਸਾਹਿਬ, ਜਿੱਦਾਂ ਵੈਪਨ ਵਗੈਰਾ ਦੀ ਗੱਲ ਪਰਿਵਾਰ ਕਰਦਾ ਹੈਗਾ
ਨਹੀਂ, ਪਰਿਵਾਰ
ਗੌਰਵ ਭਾਈ, ਮਾੜਾ ਫੋਨ ਪਿੱਛੇ ਕਰਿਓ।
ਕਿ ਦੋਨਾਂ ਕੋਲ ਵੈਪਨ ਹੈਗੇ ਆ।
ਨੇ ਕਿਹਾ, ਦੇਖੋ ਉਹ ਪਰਿਵਾਰ ਨੇ ਕਿਹਾ ਅਸੀਂ ਦੇਖਿਆ ਵੈਪਨ।
ਜੀ।
ਅਸੀਂ ਹੁਣ ਮੌਕੇ ਤੇ ਪਹੁੰਚੇ ਆ। ਮੈਂ ਇਹ ਪੁੱਛਿਆ ਵੀ ਕੋਈ ਮੋਟਰਸਾਈਕਲ ਜਾਂ ਕੋਈ ਗੱਡੀ ਵਹੀਕਲ ਤੇ ਹੈਗੇ?
ਗੌਰਵ ਭਾਈ, ਮਾੜਾ ਫੋਨ ਪਿੱਛੇ ਕਰ ਲਓ।
ਕਹਿੰਦੇ ਨਹੀਂ, ਪੈਦਲ ਐ ਨੂੰ ਭੱਜੇ, ਮੂੰਹ ਬੰਨੇ ਸੀ।
ਕਿੱਦਾਂ
ਉਹ ਹੁਣ ਕੈਮਰੇ ਦੇਖ ਰਹੇ ਆ।
ਅੱਛਾ, ਹੁਣ ਉਹ ਤੁਸੀਂ ਕੈਮਰੇ ਵਗੈਰਾ ਖੰਗਾਲੋਗੇ, ਜਲਦ ਤੋਂ ਜਲਦ ਫੜਿਓ।
ਆ ਆ ਜੋ ਦੇਖਣ ਲੱਗੇ, ਜੋ ਵੀ ਹੋਇਆ ਕਾਰਵਾਈ ਕਰਦੇ ਆ ਆਪਾਂ ਦੇਖ।
ਠੀਕ ਹੈ ਜੀ।
ਲਗਾਤਾਰ ਵੈਸਟ ਦੇ ਵਿੱਚ ਇਹੋ ਜਿਹੀ ਵਾਰਦਾਤਾਂ ਹੋ ਰਹੀਆਂ, ਕਿੱਦਾਂ ਦੇਖਦੇ ਹੋ ਸਰ ਇਹਨਾਂ ਨੂੰ? ਕਿ ਇਹਨਾਂ ਨੂੰ ਕੋਈ ਪੁਲਿਸ ਦਾ ਖੌਫ ਨਹੀਂ ਹੈਗਾ?
ਦੇਖੋ, ਪੂਰਾ ਆਪਾਂ ਚੈੱਕ ਕਰਕੇ ਦੱਸਦੇ ਆ। ਇੱਕ ਵਾਰੀ ਕੈਮਰਾ ਦੇਖ ਲਈਏ ਸਰ ਕਿਹੜਾ ਚੱਲਦਾ, ਇੱਕ ਕਿਹੜਾ ਕੈਮਰਾ ਚੱਲਦਾ।